ਜੈ ਹਿੰਦ, ਜੈ ਭਾਰਤ, ਰਾਮ ਰਾਮ ਜੀ, ਸਤਿ ਸ੍ਰੀ ਅਕਾਲ। ਤੇ ਮੈਂ ਖੜ੍ਹਾ ਜੀ ਪਿੰਡ ਕੁੰਡੇ ਲਾਲੋਵਾਲ ਦੀ ਵਾਟਰ ਸਪਲਾਈ ਦੇ ਉੱਪਰ। ਤੇ ਤੁਹਾਨੂੰ ਵਿਊ ਦਿਖਾਵਾਂਗਾ ਜੀ ਤਿੰਨਾਂ ਚਾਰਾਂ ਪਿੰਡਾਂ ਦਾ, ਇੱਥੇ ਕਿੱਦਾਂ ਦਾ ਮਹਿਸੂਸ ਹੁੰਦਾ ਵਾਟਰ ਸਪਲਾਈ ਦੇ ਉੱਪਰੋਂ। ਸੋ ਇਹ ਆ ਜੀ ਪਿੰਡ ਕੁੰਡੇ ਲਾਲੋਵਾਲ ਦਾ ਮੰਦਰ ਤੇ ਇਹ ਪਿੰਡ ਕੁੰਡੇ ਲਾਲੋਵਾਲ ਦੀ ਤਸਵੀਰ, ਪੂਰਾ ਪਿੰਡ ਨਜ਼ਰ ਆ ਰਿਹਾ ਹੋਏਗਾ। ਤੇ ਇੱਕ ਸਿਰੇ ਤੋਂ ਸ਼ੁਰੂ ਕਰਦਾ ਜੀ। ਇਹ ਚੇਚੀਆਂ ਸਾਈਡ ਤੋਂ ਆਉਣਾ ਏ ਤੇ ਇਹ ਪਿੰਡ ਇੱਧਰੋਂ ਸ਼ੁਰੂ ਹੋ ਗਿਆ ਜੀ। ਤੇ ਇੱਧਰ ਨੂੰ ਚਲੋ ਜੀ, ਪਿੰਡ ਨੂੰ ਦੇਖਦੇ ਜਾਓ। ਤੇ ਇਹ ਜੀ ਆਪਣਾ ਪਿੰਡ। ਤੇ ਇਹ ਆ ਗਿਆ ਜੀ ਮੰਦਰ ਤੇ ਮੰਦਰ ਦਾ ਟਾਵਰ। ਤੇ ਇਹ ਸਰਾਂ ਜੀ ਨਾਲ ਤੇ ਸ਼ੈੱਡ should ਬਣੀ ਹੈ। ਤੇ ਫਿਰ ਤੁਹਾਨੂੰ ਹੋਰ ਨਜ਼ਰ ਮਰਾ ਦਿੰਨੇ ਆਂ ਜੀ। ਇਹ ਪਿੰਡ ਗੋਪਾਲੀਆਂ ਨਜ਼ਰ ਆ ਰਿਹਾ ਮਗਰ। ਤੇ ਗੋਪਾਲੀਆਂ ਵੀ ਆਪਣਾ ਪਿੰਡ ਦੇਖ ਸਕਦੇ ਆ। ਸਾਡਾ ਕੈਮਰਾ ਤੇ ਚਲੋ ਜਿੰਨੀ ਕੁ ਪਾਵਰ ਰੱਖਦਾ। ਤੇ ਇਹ ਹੈ ਜੀ ਆਨੰਦ ਧਾਮ ਆਸ਼ਰਮ, ਕੁੰਡੇ ਲਾਲੋਵਾਲ ਗੋਪਾਲੀਆਂ। ਤੇ ਹੋਰ ਤੁਹਾਨੂੰ ਘੁਮਾਉਂਦੇ ਆਂ ਜੀ। ਪਿੱਛੇ ਤੁਹਾਨੂੰ ਜਿਹੜਾ ਜੰਗਲ ਨਜ਼ਰ ਆ ਰਿਹਾ ਜੀ, ਇਹ ਆ ਜੀ, ਉਹ ਵਾਟਰ ਸਪਲਾਈ ਵੀ ਦਿਖਾਈ ਦੇ ਰਹੀ ਹੈ ਜੀ ਗੋਪਾਲੀਆਂ ਦੀ। ਤੇ ਮਗਰ ਜਿਹੜਾ ਜੰਗਲ ਨਜ਼ਰ ਆ ਰਿਹਾ ਜੀ, ਇਹ ਆ ਅੱਪਰ ਬਰੀ ਦੁਆਬ ਦੇ ਨਹਿਰ ਦੇ ਕਿਨਾਰੇ ਲਾਈ ਹੋਈ ਜੰਗਲਾਤ, ਜਿਹੜੀ ਕਿ ਬੜੀ ਹੀ ਖੂਬਸੂਰਤ ਨਜ਼ਰ ਆ ਰਹੀ ਹੈ ਜੀ। ਤੇ ਹੋਰ ਤੁਹਾਨੂੰ ਦਿਖਾਉਂਦੇ ਆਂ। ਤੇ ਬਾਕੀ ਦੇਖ ਲਓ ਖੇਤ ਰੰਗ ਬਰੰਗੇ, ਜਿੱਦਾਂ ਜਿੱਦਾਂ ਦਾ ਝੋਨਾ ਲੱਗਿਆ ਉਸ ਤਰ੍ਹਾਂ ਦਾ ਹੀ ਰੰਗ, ਕੋਈ 11-21, ਕੋਈ ਕਿਸੇ ਤਰ੍ਹਾਂ ਦਾ, ਕੋਈ 17-18, 47, 48, 49, 51, 52 ਸਾਰੇ ਲੱਗੇ ਆ ਜੀ। ਤੇ ਇਹ ਕੁਝ ਡੇਰੇ ਆ ਵਿੱਚ, ਤੇ ਇਹ ਵਿੱਚ ਥੋੜ੍ਹੀ ਸਾਡੀ ਪਲਾਈ ਗਊ ਚਰਾਂਦ, ਉਹ ਵੀ ਤੁਹਾਨੂੰ ਨਜ਼ਰ ਆਇਆ ਕਰਦੀ ਹੋਏਗੀ। ਤੇ ਇਹ ਵੀ ਮਾੜੀ ਮੋਟੀ ਜੰਗਲਾਤ ਬਣੀ ਆ ਹੁਣ। ਤੇ ਇਹ ਤੁਹਾਨੂੰ ਸਾਰੀ ਜੰਗਲਾਤ ਲੱਭਣ ਡਈ ਆ ਨਹਿਰ ਦੇ ਜਿਹੜੀ ਕਿਨਾਰੇ ਕਿਨਾਰੇ ਵਾਲੀ। ਕਿੰਨਾ ਸੋਹਣਾ ਵਿਊ ਹੈ ਜੀ, ਸਵਿਟਜ਼ਰਲੈਂਡ ਹੀ ਆ ਜੇ ਅਸੀਂ ਦੇਖੀਏ, ਇਹਦੀ ਸਾਫ਼ ਸਫਾਈਆਂ ਰੱਖੀਏ ਤਾਂ ਘਾਟਾ ਨਹੀਂ। ਤੇ ਇਹ ਸਾਹਮਣੇ ਆ ਰਿਹਾ ਜੀ ਚੁਹਾਣਾ ਪਿੰਡ ਨਜ਼ਰ ਆ ਰਿਹਾ ਜੀ। ਇੱਕ ਹੋਰ ਗੱਲ ਦੱਸ ਦਿਆਂ ਜੀ, ਮੈਂ ਇਸ ਟਾਈਮ ਗੁਰਦਾਸਪੁਰ ਜ਼ਿਲ੍ਹੇ 'ਚ ਖੜ੍ਹਾ ਤੇ ਇਹ ਆ ਜੀ ਜਿਹੜਾ ਨਜ਼ਰ ਆ ਰਿਹਾ ਜੀ, ਇਹ ਆ ਜੀ ਪਠਾਨਕੋਟ ਜ਼ਿਲ੍ਹੇ ਦਾ ਪਿੰਡ ਚੁਹਾਣਾ। ਇੱਧਰੋਂ ਗੁਰਦਾਸਪੁਰ ਜ਼ਿਲ੍ਹੇ ਨੂੰ ਲਾਸਟ ਪਿੰਡ ਹੈ ਜੀ ਇਹ ਪਠਾਨਕੋਟ ਦਾ। ਤੇ ਹੱਦ ਇਹਦੀ, ਇਹ ਉਹ ਵੀ ਦਿਖਾ ਦਿੰਦੇ ਆ ਵੀ ਹੱਦ ਪਠਾਨਕੋਟ ਦੀ ਕਿੱਥੋਂ ਸ਼ੁਰੂ ਹੁੰਦੀ ਹੈ ਜੀ। ਇਹ ਜਿਹੜੇ ਇਹ ਦਰਖਤ ਲੱਭ ਰਿਹਾ ਘਣੇ ਜੇ, ਇਸ ਤੋਂ ਥੋੜ੍ਹਾ ਕੋਈ ਕਿੱਲੇ 2 ਕਿੱਲੇ ਦੀ ਬਾੜ ਜਾਣਾ ਅੱਗੇ ਤੇ ਪਠਾਨਕੋਟ ਜ਼ਿਲ੍ਹਾ ਜੀ। ਤੇ ਉਹ ਪਿੰਡ ਚੌਹਾਨ ਪਿੰਡ, ਉਹਨਾਂ ਦੀ ਵੀ ਵਾਟਰ ਸਪਲਾਈ ਤੁਹਾਨੂੰ ਨਜ਼ਰ ਅਜੇ ਆਏ ਕਰਦੀ ਹੋਏਗੀ, ਰੰਗ ਬਰੰਗੀ ਵਿੱਚ ਤਿਰੰਗੇ ਦਾ ਨਿਸ਼ਾਨ ਬਣਾਇਆ ਹੋਇਆ ਤੇ ਉਹਦੇ ਉੱਪਰ ਲਿਖਿਆ ਹੈ "ਮੇਰਾ ਪਿੰਡ ਚੌਹਾਨ"। ਤਾਂ ਚਲੋ ਸਾਡੀ ਵਾਟਰ ਸਪਲਾਈ ਦਾ ਵੀ ਇਹ ਲਿਖੋਏਗਾ, ਪਰ ਅਜੇ ਨਹੀਂ ਲਿਖਿਆ ਗਿਆ। ਤੇ ਫਿਰ ਆ ਜਾਂਦੇ ਆ ਜੀ ਇਹ ਨਾਲ ਹੀ, ਇਹ ਤੁਹਾਨੂੰ ਦੱਸਦੇ ਆ ਜੀ, ਇਹ ਜਿੱਦਾਂ ਦਰਖਤ ਨਾਲ ਨਾਲ ਦਰਖਤ ਆ ਰਹੇ ਆ। ਤੇ ਇਹਦਾ ਪਾਰਲਾ ਏਰੀਆ ਪੈ ਜਾਂਦਾ ਚੜੋਲੀ। ਇਹ ਇੱਧਰ ਕੁੰਡੇ ਆ ਤੇ ਅੱਗੇ ਚੜੋਲੀ ਜੀ, ਤੇ ਚੜੋਲੀ ਦਾ ਹੀ ਵਿੱਚੋਂ ਨਿਕਲਿਆ ਪਿੰਡ ਚੜੋਲੀ ਬਾਂਗਰ। ਆਹ ਵੀ ਦੇਖ ਲਓ ਜੀ, ਨਿੱਕਾ ਜਿਹਾ ਪਿੰਡ ਆ। ਕਦੇ ਇੱਥੇ ਕੁੱਲੀਆਂ ਕਹਿੰਦੇ ਰਹੇ ਆ ਇਹਨੂੰ, ਕੁੱਲੀਆਂ ਹੀ ਹੁੰਦੀਆਂ ਰਹੀਆਂ, ਪਰ ਅੱਜ ਚੰਗਾ ਪਿੰਡ ਬਣਿਆ, ਠੀਕ ਘਰ ਬਣ ਗਏ ਦੇ ਇੱਥੇ, ਤੇ ਕੁੱਲੀ ਕੋਈ ਨਜ਼ਰ ਨਹੀਂ ਆਉਂਦੀ, ਤੇ ਚੜੋਲੀ ਬਾਂਗਰ ਕਹਿੰਦੇ ਆ ਜੀ। ਤੇ ਅੱਗੇ ਦੇਖ ਲਓ ਜੀ, ਉਹ ਨਾਲ ਡੇਰੇ ਆ ਜੀ। ਇਹ ਸਾਰਾ ਬਾਂਗਰ ਦੇਖਿਆ ਜਾਏ ਤੇ ਚੜੋਲੀ ਬਾਂਗਰ ਲਗਭਗ ਸਾਰੇ ਪਿੰਡਾਂ ਤੋਂ ਵੱਡਾ ਪਿੰਡ ਹੋਣਾ, ਜੋ ਕਿ ਕਿਲੋਮੀਟਰਾਂ 'ਚ ਫੈਲਿਆ ਹੋਇਆ। ਇਹ ਦੀਪਾਂ ਦੇ ਵਿੱਚ ਹੈ, ਛੋਟੇ ਛੋਟੇ ਦੀਪ ਹੈ ਤੇ ਬੜਾ ਵੱਡਾ ਪਿੰਡ ਹੈ ਜੀ ਚੜੋਲੀ ਬਾਂਗਰ। ਤੇ ਹੋਰ ਤੁਹਾਨੂੰ ਦਿਖਾਉਣ ਦੀ, ਇਹ ਜਿੰਨਾ ਵੀ ਨਜ਼ਰ ਆ ਰਿਹਾ ਜੀ, ਇਹ ਚੜੋਲੀ ਬਾਂਗਰ 'ਚ ਹੀ ਆ। ਜੋ ਵੀ ਨਜ਼ਰ ਆ ਰਿਹਾ ਨਾ, ਇਹ ਜਿੰਨਾ ਵੀ ਏਰੀਆ ਨਜ਼ਰ ਆ ਰਿਹਾ, ਚੜੋਲੀ ਬਾਂਗਰ ਹੀ ਆ ਜੀ। ਚੜੋਲੀ ਬਾਂਗਰ ਤੇ ਨਾਲ ਪਹਿਲੇ ਤੁਹਾਨੂੰ ਦਿਖਾ ਦਈਏ, ਗਰਾਊਂਡ ਵੀ ਦਿਖਾ ਦਈਏ ਜੀ। ਆਪਣਾ ਗਰਾਊਂਡ ਹੈ ਜੀ, ਜਿੱਥੇ ਬੱਚੇ ਦੌੜ ਦਾੜ ਲਾਉਂਦੇ ਆ। ਕਾਫੀ ਬੱਚੇ ਇੱਥੋਂ ਨਿਕਲੇ ਆ ਦੌੜਾਂ ਦਾੜਾਂ ਲਾ ਕੇ, ਅਗਨਵੀਰ ਗਏ ਆ। ਕਈ ਲੜਕੀਆਂ ਵੀ ਇੱਥੇ ਪ੍ਰੈਕਟਿਸ ਕਰਨ ਆਉਂਦੀਆਂ, ਕਿਉਂਕਿ ਬਹੁਤ ਵੱਡਾ ਗਰਾਊਂਡ ਹੈ ਸਾਡੇ ਏਰੀਏ ਦਾ। ਤੇ ਇਹ ਵੀ ਇੱਕ ਧਾਰਮਿਕ ਸਥਾਨ ਹੀ ਲਾ ਲਓ, ਜਿੱਥੇ ਇੰਨਾ ਮੌਕਾ ਮਿਲ। ਆਹ ਗਰਾਊਂਡ ਆ ਜੀ, ਜਿੱਥੇ ਬੱਚੇ ਮਿਹਨਤ ਮਾਰਦੇ ਨੇ ਤੇ ਸਫਲ ਹੁੰਦੇ ਨੇ ਤੇ ਆਪਣੀ ਜ਼ਿੰਦਗੀ 'ਚ ਨਵਾਂ ਸਫ਼ਰ ਸ਼ੁਰੂ ਕਰਦੇ ਨੇ ਆਪਣੀ ਮਿਹਨਤ ਮਾਰ ਕੇ। ਕੋਈ ਆਰਮੀ 'ਚ, ਕੋਈ ਕਿਸੇ ਤਰ੍ਹਾਂ ਦੇ ਵੀ ਪੁਲਿਸ 'ਚ ਜਾਂਦਾ ਜਾਂ ਹੋਰ ਕੇਂਦਰੀ ਰਿਜ਼ਰਵ ਪੁਲਿਸ ਆ, ਕੋਈ ਵੀ ਕਿਤੇ ਵੀ ਜਾਂਦੇ ਆ ਤੇ ਇੱਥੋਂ ਮਿਹਨਤ ਮਾਰ ਕੇ ਜਾਂਦੇ ਆ। ਤੇ ਇਹ ਸਾਡੀ ਗਰਾਊਂਡ। ਤੇ ਫਿਰ ਤੁਹਾਨੂੰ ਦਿਖਾਣਾ ਜੀ, ਉਹ ਬਾਹਰ ਬਣੀ ਆ ਜਿਹੜੀ ਐਥਨੋਲ ਦੀ ਫੈਕਟਰੀ, ਉਹ ਵੀ ਇੱਥੋਂ ਨਜ਼ਰ ਆਉਂਦੀ ਹੈ ਜੀ। ਫਿਲਹਾਲ ਸਾਡਾ ਇੰਨਾ ਕੈਮਰਾ ਕੰਮ ਨਹੀਂ ਕਰੇਗਾ ਤੇ ਸਾਨੂੰ ਦਿਖਾਣਾ ਜੀ ਪਿੰਡ ਚੇਚੀਆਂ।
ਤੇ ਇਹ ਪਿੰਡ ਚੇਚੀਆਂ ਨੂੰ ਕਲੋਜ਼ ਕਰਕੇ ਦੱਸਦੇ ਆਂ ਜੀ ਤੁਹਾਨੂੰ। ਇਹ ਜੀ ਪਿੰਡ ਚੇਚੀਆਂ ਜੇ ਵਿੱਚ ਦਿਖਾਈ ਦੇ ਰਿਹਾ ਤੁਹਾਨੂੰ, ਤੇ ਨਾਲ ਨਾਲ ਜੰਗਲਾਤ ਵੀ ਦੇਖੋ। ਤੇ ਸਾਡੇ ਫੌਜੀ ਸਾਹਿਬ ਇੱਕ ਨੇ ਚੰਗੇ ਬੂਟੇ ਲਾਏ ਆ ਇੱਥੇ, ਤੇ ਆਕਸੀਜਨ ਦੀ ਕੋਈ ਕਮੀ ਨਹੀਂ। ਤੇ ਮੈਂ ਤੇ ਕਹਿੰਦਾ ਇੱਥੇ ਵੀ ਵਿਜ਼ਿਟ ਕਰੋ, ਆਓ ਕੁੰਡੇ ਲਾਲੋਵਾਲ ਦੀ ਗਰਾਊਂਡ 'ਚ ਤੇ ਨਜ਼ਾਰਾ ਦੇਖੋ ਲਾਗੇ ਨੇੜੇ ਤੇੜੇ ਦਾ, ਬਹੁਤ ਵਧੀਆ ਜੀ। ਧਮਰਾਈ ਵੀ ਇੱਥੋਂ ਦੂਰ ਆ ਤੇ ਸ਼ਿਵਾਂ ਦੀਆਂ ਕੁੱਲੀਆਂ ਜਿਹਨੂੰ ਕੋਠਿਆਰੀਆਂ ਕਹਿੰਦੇ ਆ, ਉਹ ਵੀ ਆ ਜੀ। ਤੇ ਹੋਰ ਕੀ ਕੀ ਨਜ਼ਰ ਆ ਰਿਹਾ ਜੀ, ਮੈਂ ਕਲੋਜ਼ ਕਰ ਦਿੰਦਾ। ਮੈਨੂੰ ਸਾਹਮਣੇ ਸੂਰਜ ਪੈ ਰਿਹਾ, ਮੈਨੂੰ ਕੁਝ ਦਿਖਾਈ ਨਹੀਂ ਦੇ ਰਿਹਾ ਵੈਸੇ, ਪਰ ਐਸਟੀਮੇਟ ਆ ਚੇਚੀਆਂ ਫੈਕਟਰੀ ਪਿੱਛੇ, ਫਿਰ ਇੱਧਰ ਨੂੰ ਆ ਜਾਓ, ਧਮਰਾਈ ਆ ਸਾਹਮਣੇ, ਤੇ ਫਿਰ ਉੱਥੇ ਹੀ ਘੁਮਾ ਕੇ ਕੈਮਰਾ ਆਪਣੇ ਪਿੰਡ ਨੂੰ ਆ ਜਾਏਗਾ। ਤੇ ਇਹ ਤੁਹਾਨੂੰ ਜਿੰਨੇ ਜਿੰਨੇ ਪਿੰਡ ਨਜ਼ਰ ਆਣ ਡਿਆ ਉਹ ਦਿਖਾਤੇ ਆ ਜੀ। ਤੇ ਇੱਕ ਘੇਸਲ ਪਿੰਡ ਵੀ ਸਾਨੂੰ ਇੱਥੋਂ ਦਿਖਾਈ ਦੇ ਹੀ ਜਾਏਗਾ, ਕੋਈ ਦੂਰ ਨਹੀਂ ਆ। ਕੋਸ਼ਿਸ਼ ਕਰਦਾ ਜੀ, ਗੋਪਾਲੀਆਂ ਤੁਹਾਨੂੰ ਦਿਖਾਤਾ, ਪਰ ਉਹ ਪਿੱਛੇ ਪੈਂਦਾ ਸਾਡੇ ਪਿੰਡ ਦੇ। ਉਹ ਟਾਵਰ ਜਿਹੜਾ ਦੂਜਾ ਟਾਵਰ ਆ, ਉਹ ਘੇਸਲ 'ਚ ਆ ਜੀ, ਤੇ ਘੇਸਲ ਦੇ ਟਾਵਰ ਦੇ ਇੱਧਰਲੇ ਪਾਸੇ ਘੇਸਲ ਆ। ਸੋ ਇਹ ਸੀ ਤੁਹਾਨੂੰ ਲੋਕੇਸ਼ਨ ਦਿਖਾਈ ਆ ਜੀ, ਪਿੰਡ ਕੁੰਡੇ ਲਾਲੋਵਾਲ, ਗੋਪਾਲੀਆਂ, ਘੇਸਲ, ਚੋਹਾਣਾ, ਚੇਚੀਆਂ, ਬਾਂਗਰ ਚੜੋਲੀ ਤੇ ਹੋਰ ਧਮਰਾਈ ਧਮਰੂਈ ਤੱਕ ਜਿੱਦਾਂ ਵੀ ਨਹਿਰ ਦਾ ਕਿਨਾਰਾ ਜੋ ਵੀ ਨਜ਼ਰ ਆ ਰਿਹਾ ਜੀ। ਕਿੱਦਾਂ ਦਾ ਲੱਗਿਆ ਜੀ? ਮੈਨੂੰ ਉਮੀਦ ਆ ਕਿ ਤੁਹਾਨੂੰ ਵਧੀਆ ਲੱਗਿਆ ਹੋਏਗਾ। ਜੈ ਹਿੰਦ, ਜੈ ਭਾਰਤ, ਰਾਮ ਰਾਮ।